ਵੰਦੀ ਕੋਰ ਵੰਦੀ ਕੋਰ ਵੰਦੀ ਕੋਰ ਵੰਦੀ ਕੋਰ ਜਿੰਦਾਬਾਦ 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 ਖੋਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ 마ਸੂਮ ਬੱਚੇ ਦੇ ਕਤਲ ਨੂੰ ਲੈ ਕੇ ਪੰਜਾਬੀਆਂ ਵਿੱਚ ਪ੍ਰਵਾਸੀਆਂ ਬਾਰੇ ਭਾਰੀ ਰੋਸ ਪਾਇਆ ਜਾ ਰਿਹਾ ਹੈ ਪ੍ਰਵਾਸੀ ਵੱਲੋਂ ਅੰਜਾਮ ਦਿੱਤੀ ਗਈ ਇਸ ਬੇਹੱਦ ਸ਼ਰਮਨਾਕ ਘਟਨਾ ਨੂੰ ਲੈ ਕੇ ਤਾਰੀਵਾਲ ਵਿੱਚ ਵੀ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਨੌਜਵਾਨਾਂ ਨੇ ਕੈਂਡਲ ਮਾਰਚ ਕੱਢਿਆ ਤੇ ਪੰਜ ਸਾਲਾਂ ਦਾ ਮਾਸੂਮ ਬੱਚੇ ਨਿਮ੍ਰਿਤਕ ਬੱਚੇ ਦੀ ਆਤਮਾ ਦੀ ਸ਼ਾਂਤੀ ਲਈ ਪ੍ਰਾਰਥਨਾ ਕੀਤੀ। ਸ਼ਹੀਦ ਭਗਤ ਸਿੰਘ ਚੌਂਕ ਤੋਂ ਸ਼ੁਰੂ ਹੋਇਆ ਕੈਂਡਲ ਮਾਰਚ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਰਣਈਏ ਤੱਕ ਪਹੁੰਚਿਆ। Dalit Suraksha ਸੈਨਾ ਦੇ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਨੇ ਦੱਸਿਆ ਕਿ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ ਜੋ ਕਾਰਾ ਕੀਤਾ ਗਿਆ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲਾ ਹੈ। ਅਤੇ ਉਹ ਮੰਗ ਕਰਦੇ ਹਨ ਕਿ ਦੋਸ਼ੀ ਨੂੰ ਤੁਰੰਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੇਕਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ ਗਈ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਜੋ ਗਿਆ ਸ਼ੋਮਾਰਚ ਕੱਢਿਆ ਗਿਆ ਵਾ। ਅੱਜ ਦੇਖੋ ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਹੁਸ਼ਾਰਪੁਰ ਦੇ ਵਿੱਚ ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ। ਕਿ ਬੜੀ ਦਰਦਨਾਕ ਘਟਨਾ ਸੀਗੀ ਬੜਾ ਮਤਲਬ ਕੀ ਮਨੋ ਰੂਹ ਤੇ ਲੱਗਾ ਕਿ ਇੱਕ ਛੋਟੇ ਬੱਚੇ ਦਾ ਪਰਵਾਸੀ ਦਾ ਭਾਈ ਇਹ ਨਹੀਂ ਬੜਾ ਮਾਰਾ ਕੰਮ ਕੀਤਾ ਬੜੀ ਰੇ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਸੋ ਪਤਾ ਨਹੀਂ ਕਿੱਦੀ ਬੇਦਰਦ ਨਾਲ ਖ ਮੌਤ ਉਹਨੂੰ ਦਿੱਤੀ ਹੈ ਬੜਾ ਸਾਡਾ ਮਨ ਦੁਖੀ ਸੀਗਾ ਸੋ ਅੱਜ ਅਸੀਂ ਉਹਦੀ ਰੂਹ ਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ ਹੋਰ ਵੀ ਜਿਹੜੇ ਹੈਗੇ ਉਹਨਾਂ ਕਰੀ ਬੇਨਤੀ ਹੈ ਕਿ ਜਿਹੜਾ ਕਤਲ ਆਉਂਦਾ ਫાંਸੀ ਤੋਂ ਘੱਟ ਕੋਈ ਸਜ਼ਾ ਨਹੀਂ ਜਾਦੇ ਵੱਧ ਤੋਂ ਵੱਧ ਦੀ ਸਜ਼ਾ ਫાંਸੀ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜੇ ਕਿ ਇਹੋ ਜੇ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ ਸਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪਰਵਾਸੀ ਮਜ਼ਦੂਰ ਪਏ ਇਹ ਆ ਉਹਨਾਂ ਦਾ ਬਾਈਕਟ ਸ਼ੁਰੂ ਹੋ ਗਿਆ ਵਾ ਉਧਰੋਂ ਪਈ ਅਬਰਾਦੀ ਦਾ ਘੇੜਾ ਮਾਰ ਕੀ ਇੱਕ ਘਟਨਾ ਦੇ ਨਾਲ ਸਾਰਿਆਂ ਨੂੰ ਉੱਪਰ ਜੇ ਦੇ ਨਾਲ ਨਾ ਦੇਖਿਆ ਜਾਏ ਕਈ ਜਿਹੜੇ ਆ ਬੜੇ ਬਚਾਰੇ ਸ਼ਹੀਦ ਵੀ ਹੋ ਗਏ ਆ ਬਿਲਕੁਲ ਸੋ ਇਹ ਕਿਦਾਂ ਬੈਲੈਂਸ ਬਣੇਗਾ ਕੀ ਕਹਿਣਾ ਜਾਊਗਾ ਇਸ ਮੁੱਦੇ ਤੇ ਵੇਖੋ ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਉਧਾਰ ਗਾੜ ਨਹੀਂ ਹੈਗਾ ਜਿਹਨਾਂ ਦੇ ਕੋ ਪ੍ਰੂਫ ਨਹੀਂ ਹੈਗੇ ਬਿਨਾ ਪ੍ਰੂਫ ਤੋਂ ਬਿਨਾ ਉਧਾਰ ਘੜਦੋ ਇੱਥੇ ਰਹਿ ਰਹੇ ਆ ਠੀਕ ਆ ਜਿਹੜੇ ਸ਼ੱਕ ਦੇ ਦਾਰੇ 'ਚ ਹੈਗੇ ਆ ਤੇ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ ਇਹਨਾਂ ਦਾ ਇਥੋਂ ਬਾਈਕਾਟ ਕਰੇ ਭਾਜੀ ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਆ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ ਮੈਂ ਪ੍ਰਧਾਨ ਅਧਿ ਸਰਖਸ਼ਾ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਆ ਅੱਜ ਕੈਂਡਲ ਮਾਰਚ ਆ ਕੱਢਿਆ ਹੈ ਕਿ ਜਿਹੜਾ ਸ਼ਿਹਾਰਪੁਰ ਦੇ ਵਿੱਚ ਤੁਹਾਨੂੰ ਪਤਾ ਹੈ 5 ਸਾਲ ਦੇ ਮਸੂਮ ਬੱਚੇ ਦੇ ਨਾਲ ਬੇਦਗਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ ਅਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਭਜਾਈਏ ਕਿਉਂਕਿ ਅੱਜ ਮਸੂਮ ਬੱਚੇ ਦਾ ਹਾਰਪੁਰ ਦੇ ਵਿੱਚ ਜੋ ਹੈ ਕਤਲ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਕਿਸੇ ਦਿਨ ਬਾਅਦ। ਭਾਈਆ ਜੀ ਇਹ ਮੋਮਬਤੀਆਂ ਜਗਾਈਆਂ ਕੈਂਡਲ ਮਾਰਚ ਕਿਥੋਂ ਤੱਕ ਕੱਢ ਰਹੇ ਹੋ? ਆਪਾਂ ਜੀ ਨਹਿਰ ਤੇ ਪੋਲ ਦਾ ਕਰਦੇ ਆ ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੀ। ਹਾਂਜੀ ਆਪਾਂ ਮੰਗ ਪੱਤਰ ਦਵਾਵਾਂਗੇ ਕੱਲ ਜੀ। ਆਪਾਂ ਮੰਗ ਪੱਤਰ ਦਵਾਵਾਂਗੇ ਵੀ ਜੇ ਤੇ ਉਹਨਾਂ ਦੇ ਕਾਤਲ ਦੇ ਉੱਤੇ ਜਲਦੀ ਤੋਂ ਜਲਦੀ ਉਹਨੂੰ ਕਸਤਾ ਨਾ ਕੀਤਾ ਕਰੇ ਕੋਈ ਕਾਰਵਾਈ ਨਾ ਹੋਈ। ਅਸੀਂ ਹਾਈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦੀ ਕਾਰ ਵੀ ਕਰਾਂਗੇ ਐਸੀ ਜਬਾ ਮੁਰਿਆ ਜੀ